ਮਿੱਤਰੋ, ਕਹਿੰਦੇ ਅੱਜ ਇੱਕ ਆਪਾਂ ਫੇਰ ਨਵੀਂ ਟੌਪ ਦੀ ਵੀਡੀਓ ਲੈ ਕੇ ਪੁੱਜੇ ਆ ਤੇ ਜਿਹੜੇ ਮੇਰੇ ਵੀਰ ਚੈਨਲ ਤੇ ਪਹਿਲੀ ਵਾਰੀ ਵੀਡੀਓ ਦੇਖ ਰਹੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਅੱਗੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਗੱਲ ਕਰਾਂਗੇ ਅੱਜ ਕਹਿੰਦੇ ਸੈਦੋਵਾਲ ਦੀ ਧਰਤੀ ਤੇ ਕਹਿੰਦੇ ਮਨਜਿੰਦਰ ਸੀਚੇਵਾਲੀ ਦਾ ਕਹਿੰਦੇ ਮਹਿੰਦਰਾ 4x4 tractor ਨਾਲ ਹੋਇਆ ਵਿਸ਼ੇਸ਼ ਸਨਮਾਨ। ਤੇ ਲਓ ਫਿਰ ਕਰੋ ਇੰਜੋਏ, ਤੁਸੀਂ ਵੀਡੀਓ ਦੇਖੋ।
ਅੱਜ ਮਹਿੰਦਰਾ ਦਾ ਕਹਿੰਦੇ ਅਰਜਨ ਨੋਵੋ ਐਨ 4x4 ਜਿਹੜਾ ਹੈ ਮੇਰੇ ਵੀਰੋ, ਉਹ ਮਾਨ ਸਨਮਾਨ ਦੇ ਵਿੱਚ।
ਬਾਈ ਇਧਰ
R Nait ਜੀ ਵੀ ਪੁੱਜਣਗੇ, ਬੇਨਤੀ ਹੈ R Nait ਜੀ ਇਸ ਮਾਨ ਸਨਮਾਨ ਦੇ ਵਿੱਚ ਜ਼ਰੂਰ ਆਉਣਗੇ। ਸਨੀ ਕਾਲੇ ਸੰਘਿਆਂ ਵਾਲਾ ਕਦੇ ਮਾਰ ਨਹੀਂ ਖਾਂਦੇ, ਚੰਡੇ ਮੰਗੀ ਦੇ ਚੇਲੇ, ਕਾਲੇ ਸੰਘਿਆਂ ਦਾ ਸਨੀ ਲੁੱਟੀ ਜਾਂਦਾ ਮੇਲੇ। ਮਨਜਿੰਦਰ ਦਾ ਵਿਸ਼ੇਸ਼ ਸਨਮਾਨ ਜਲਦੀ ਦੇ ਨਾਲ ਕਰਵਾਵਾਂਗੇ ਆਪਾਂ, ਬਾਅਦ ਦੇ ਵਿੱਚ ਮੈਚ ਵੀ ਸ਼ੁਰੂ ਕਰਾਉਣਾ ਹੈ। ਆ ਵੀ ਸੀਚੇ ਵਾਲੀਆ ਪਿਆ ਟਰੈਕਟਰ ਤੇ ਮਨਜਿੰਦਰ ਸੀਚੇ ਵਾਲੀਆ। ਕੁਲਦੀਪ ਬੜੈਣ ਜੀ ਨੂੰ ਅਮਰੀਕ ਜੀ ਯਾਦ ਕਰ ਰਿਹਾ। ਕੁਲਦੀਪ ਬੜੈਣ ਜੀ ਜਿੱਥੇ ਵੀ ਹੋਣ, ਕੁਲਦੀਪ ਬੜੈਣ ਜੀ ਉਹ ਗਰਾਊਂਡ ਦੇ ਵਿੱਚ ਆ ਜਾਣ। ਕੁਲਦੀਪ ਬੜੈਣ।
ਬਾਈ ਗਰਾਊਂਡ ਜਿਹੜੀ ਉਹ ਵੀ ਕਲੀਅਰ ਰੱਖਣੀ ਆਪਾਂ। ਬਹੁਤ ਬਹੁਤ ਧੰਨਵਾਦ ਹੈ, ਵੱਡੇ ਸਨਮਾਨ ਹੈ ਤੇ ਸਾਡੇ ਪਿੰਦਰ ਪੰਡੋਰੀ ਸਾਹਿਬ ਉਹ ਵੀ ਪਹੁੰਚੇ ਹੋਇਆ ਹੈ, ਹਲਕਾ ਇੰਚਾਰਜ ਨੇ, ਬਹੁਤ ਬਹੁਤ ਜੀਆਂ ਨੂੰ ਆਖਿਆ ਜਾ ਰਿਹਾ ਹੈ। ਇਧਰ ਸਾਡੇ ਕੁਲਦੀਪ ਸਿੰਘ USA ਉਹ ਵੀ ਪੁੱਜ ਗਿਆ। ਲਓ ਵੱਡੇ ਟਰੈਕਟਰ ਦੇ ਨਾਲ ਵੱਡਾ ਸਨਮਾਨ।
ਆ ਵੀ ਨਾਲ ਸੁਖੀ ਬੈਂਸ ਤੇ ਨਾਲ ਪਿੰਦਰ ਪੰਡੋਰੀ, ਕਬੱਡੀ ਦਾ ਕਿੰਗ ਮੰਗਤ ਸਿੰਘ ਪਿੰਦੂ ਸੀਚੇ ਵਾਲੀਆ ਚੇਚੇ ਤੌਰ ਤੇ ਇਸ ਸਨਮਾਨ ਦੇ ਵਿੱਚ ਪੁੱਜੇ। ਵੱਡਾ ਮਾਨ ਸਨਮਾਨ ਮਨਜਿੰਦਰ ਸੀਚੇ ਵਾਲੀਆ ਦਾ, ਬਹੁਤ ਬਹੁਤ ਧੰਨਵਾਦ।
ਉਧਰ ਵੱਡੇ ਟਰੈਕਟਰ ਦੇ ਨਾਲ ਵੱਡਾ ਸਨਮਾਨ।
ਕਰ ਯਾਦਾ ਸੁਰਖਪੁਰ, ਵਿਕਰਮ ਸਿੰਘ ਸਰਪੰਚ ਉੱਚਾ, ਉਤਮਵੀਰ ਬਰਾੜ, ਜੱਸੀ ਬਰਾੜ, ਲਾਡੀ ਮਰੋਕ, ਸਮਰਾ ਜਰੌਨਾ, ਪ੍ਰੀਤੀ ਸਾਡੇ ਥਿੰਦੀ ਜੀ ਤੇ ਮਨਪ੍ਰੀਤ ਮੰਗੂ ਉੱਚਾ ਵੇਟ, ਨਾਲ ਕੁਲਵੀਰ ਸੁੱਖਾ, ਜੀਤੂ ਸੈਦੋਵਾਲ, ਪੋਲਾ ਉੱਚਾ ਵੇਟ ਤੇ ਸੁੱਖੇ ਨਿਊਜ਼ੀਲੈਂਡ ਦਾ ਵੱਡਾ ਯੋਗਦਾਨ। ਇਧਰ ਮਨਜਿੰਦਰ ਟਰੈਕਟਰ ਦੇ ਉੱਪਰ ਚੱਕਰ ਲਾਇਆ ਜਾ ਰਿਹਾ ਹੈ, ਟਰੈਕਟਰ ਦੇ ਉੱਪਰ ਚੱਕਰ ਲਾਇਆ ਜਾ ਰਿਹਾ ਹੈ। ਸਾਹਮਣੇ ਸਾਰੇ ਵੀਰ ਜਿਹੜੇ ਇਸ ਵੇਲੇ ਨਾਲ ਨੇ, ਆਰ ਨੇ ਟਰੈਕਟਰ ਚਲਾ ਰਿਹਾ ਹੈ, ਸਤਕਰਨ ਖੋਸਾ ਹੈ, ਬੱਗੇ ਪਿੰਡ ਵਾਲਾ ਮੰਗੀ, ਪਿੰਦਰ ਪੰਡੋਰੀ ਜੀ, ਸਾਰਿਆਂ ਦਾ ਸਤਿਕਾਰ ਹੈ। ਹੁਣ ਥਾਰ ਗੱਡੀ,
ਆਓ ਥਾਰ ਦੇ ਨਾਲ ਸਨਮਾਨ ਵੱਡੇ ਪੱਧਰ ਤੇ ਕੀਤਾ ਜਾ ਰਿਹਾ ਮੇਰੇ ਮਿੱਤਰੋ। ਲਓ ਕਹਿੰਦੇ ਆ ਵੀ ਸਨਮਾਨ ਆਓ ਬੁਲਟ ਖੀਰਾ ਵਾਲੀਏ ਦਾ ਅੱਜ ਸੈਦੋਵਾਲ ਦੀ ਧਰਤੀ ਤੇ ਵੀਮਾ ਕਬੱਡੀ ਦਾ ਮਹਾਕੁੰਭ ਵੱਡੇ ਪੱਧਰ ਤੇ ਚੱਲ ਰਿਹਾ ਤੇ ਕਹਿੰਦੇ ਵੱਡਾ ਸਨਮਾਨ।
ਬ੍ਰਹਮਵੀਰ ਸੁੱਖੀ ਬੈਂਸ ਉਹਨਾਂ ਦਾ ਸਨ ਹੈ। ਪਲੀਜ਼ ਬੋਈ ਨੂੰ ਬੇਨਤੀ ਹੈ ਵੀ ਗਰਾਊਂਡ ਦੇ ਵਿੱਚ ਬ੍ਰਹਮਵੀਰ ਪੁੱਜ ਜਾਵੇ।